ਇੱਕ ਵਾਰ ਦੀ ਗੱਲ ਹੈ, ਇੱਕ ਅਮੀਰ ਆਦਮੀ ਨੇ ਆਪਣੇ ਘਰ ਵਿੱਚ ਇੱਕ ਸੁਨਹਿਰੀ ਰੰਗ ਦੀ ਕੋਇਲ ਰੱਖੀ ਹੋਈ ਸੀ। ਕੋਇਲ ਨੂੰ ਇੱਕ ਪਿੰਜਰੇ ਵਿੱਚ ਰੱਖਿਆ ਹੋਇਆ ਸੀ, ਪਰ ਕੋਇਲ ਦੀ ਖਾਸੀਅਤ ਇਹ ਸੀ ਕਿ ਉਸ ਦਾ ਰੰਗ ਗੂੜਾ ਸੁਨਹਿਰੀ ਸੀ ਤੇ ਉਹ ਬੋਲਦੀ ਸੀ। ਇਸ ਕਰਕੇ ਉਸ ਨੂੰ ਹਰ ਕੋਈ ਉਸ ਦੇ ਘਰ ਦੇਖਣ ਆਉਂਦਾ ਹੁੰਦਾ ਸੀ। ਉਸ ਅਮੀਰ ਆਦਮੀ ਦਾ ਕਹਿਣਾ ਸੀ ਕਿ ਉਸ ਨੇ ਇਸ ਕੋਇਲ ਨੂੰ ਬੜੀ ਵੱਡੀ ਕੀਮਤ ਤੇ ਖਰੀਦਿਆ ਹੈ ਤੇ ਬਹੁਤ ਦੂਰੋਂ ਖਰੀਦਿਆ ਹੈ। ਉਸ ਅਮੀਰ ਆਦਮੀ ਨੇ ਪਿਛਲੇ ਕਾਫੀ ਸਮੇਂ ਤੋਂ ਉਸ ਕੋਇਲ ਨੂੰ ਆਪਣੇ ਘਰ ਵਿੱਚ ਰੱਖਿਆ ਹੋਇਆ ਸੀ ਤੇ ਉਸ ਦੀ ਦੇਖਭਾਲ ਕਰਦਾ ਸੀ। ਉਸ ਅਮੀਰ ਆਦਮੀ ਨੂੰ ਸਤਸੰਗ ਦਾ ਬੜਾ ਸ਼ੌਂਕ ਸੀ ਤੇ ਹਫ਼ਤੇ ਵਿੱਚ ਪੰਜ ਛੇ ਵਾਰ ਸਤਸੰਗ ਜਾਂਦਾ ਸੀ। ਉਸ ਆਦਮੀ ਨੇ ਤੇ ਉਸ ਦੀ ਪਤਨੀ ਨੇ ਰੋਜ਼ ਸਤਸੰਗ ਜਾਣਾ ਤੇ ਕੀਰਤਨ ਭਜਨ ਕਰਨਾ ਤੇ ਕਾਫੀ ਟਾਈਮ ਬਾਅਦ ਘਰੇ ਆਉਣਾ। ਇੱਕ ਦਿਨ ਉਹ ਕੋਇਲ ਉਸ ਅਮੀਰ ਆਦਮੀ ਨੂੰ ਕਹਿਣ ਲੱਗੀ ਕਿ ਤੁਸੀਂ ਰੋਜ਼ ਸਤਸੰਗ ਜਾਂਦੇ ਹੋ ਤਾਂ ਉਹਨਾਂ ਨੂੰ ਮੇਰੇ ਬਾਰੇ ਵੀ ਪੁੱਛਿਓ ਕਿ ਮੈਨੂੰ ਆਜ਼ਾਦੀ ਕਦੋਂ ਮਿਲੇਗੀ। ਤੇ ਅਮੀਰ ਆਦਮੀ ਉਸ ਕੋਇਲ ਦੀ ਇਹ ਗੱਲ ਸੁਣ ਕੇ ਕਹਿਣ ਲੱਗਾ, ਕੋਈ ਗੱਲ ਨਹੀਂ, ਅੱਜ ਮੈਂ ਜਾਣਾ ਵਾਂ ਤੇ ਤੇਰੇ ਬਾਰੇ ਵੀ ਉਸ ਸੰਤ ਮਹਾਂਪੁਰਸ਼ ਨੂੰ ਪੁੱਛਾਂਗਾ ਕਿ ਤੈਨੂੰ ਆਜ਼ਾਦੀ ਕਦੋਂ ਮਿਲੇਗੀ। ਅਮੀਰ ਆਦਮੀ ਤੇ ਉਸ ਦੀ ਪਤਨੀ ਸਤਸੰਗ ਵਿੱਚ ਪਹੁੰਚ ਗਏ। ਸਤਸੰਗ ਖਤਮ ਹੋਣ ਤੋਂ ਬਾਅਦ ਉਸ ਅਮੀਰ ਆਦਮੀ ਤੇ ਉਸ ਦੀ ਪਤਨੀ ਨੇ ਉਸ ਸਾਧੂ ਨੂੰ ਇਹ ਸਵਾਲ ਪੁੱਛਿਆ ਜੋ ਕਿ ਰੋਜ਼ ਸਤਸੰਗ ਕਰਦਾ ਸੀ। ਉਸ ਨੂੰ ਪੁੱਛਿਆ ਕਿ ਮੇਰੇ ਘਰ ਵਿੱਚ ਇੱਕ ਸੁਨਹਿਰੀ ਰੰਗ ਦੀ ਕੋਇਲ ਰੱਖੀ ਹੋਈ ਹੈ, ਕੋਇਲ ਬੋਲਦੀ ਵੀ ਹੈ ਤੇ ਲੋਕ ਦੂਰੋਂ ਦੂਰੋਂ ਉਸ ਨੂੰ ਦੇਖਣ ਆਉਂਦੇ ਹਨ। ਉਸ ਨੇ ਮੈਨੂੰ ਸਵਾਲ ਪੁੱਛਿਆ ਹੈ ਕਿ ਮੈਂ ਆਜ਼ਾਦ ਕਦੋਂ ਹੋਵਾਂਗੀ, ਤੁਸੀਂ ਇਸ ਬਾਰੇ ਦੱਸੋ ਵੀ ਉਹ ਆਜ਼ਾਦ ਕਦੋਂ ਹੋਵੇਗੀ। ਇਹ ਗੱਲ ਸੁਣ ਕੇ ਉਸ ਸਾਧੂ ਨੇ ਕੋਈ ਜਵਾਬ ਨਹੀਂ ਦਿੱਤਾ ਤੇ ਉਹ ਬੇਹੋਸ਼ ਹੋ ਕੇ ਥੱਲੇ ਲੰਮਾ ਪੈ ਗਿਆ। ਇਹ ਸਾਰਾ ਕੁਝ ਦੇਖ ਕੇ ਉਹ ਅਮੀਰ ਆਦਮੀ ਤੇ ਉਸ ਦੀ ਪਤਨੀ ਬੜਾ ਹੈਰਾਨ ਹੋਏ ਵੀ ਇਹ ਕੀ ਗੱਲ ਹੋਈ। ਕੋਈ ਵੀਹ ਕੁ ਮਿੰਟ ਬਾਅਦ ਉਹ ਸਾਧੂ ਉੱਠਿਆ ਤੇ ਰੱਬ ਰੱਬ ਕਰਨ ਲੱਗਾ ਤੇ ਉਹਨਾਂ ਨੇ ਉਸ ਸਾਧੂ ਨੂੰ ਪਾਣੀ ਪਿਲਾਇਆ ਤੇ ਸਾਧੂ ਨੇ ਉਹਨਾਂ ਨੂੰ ਜਾਣ ਲਈ ਕਿਹਾ। ਕੁਝ ਸਮੇਂ ਮਗਰੋਂ ਉਹ ਅਮੀਰ ਆਦਮੀ ਤੇ ਉਸ ਦੀ ਪਤਨੀ ਘਰੇ ਆ ਗਏ ਤੇ ਘਰੇ ਆਉਣ ਤੋਂ ਬਾਅਦ ਥੋੜ੍ਹੇ ਟਾਈਮ ਬਾਅਦ ਉਸ ਕੋਇਲ ਨੇ ਉਸ ਅਮੀਰ ਆਦਮੀ ਨੂੰ ਪੁੱਛਿਆ, ਤੁਸੀਂ ਸਾਧੂ ਨੂੰ ਮੇਰੇ ਬਾਰੇ ਪੁੱਛਿਆ ਸੀ, ਉਹਨਾਂ ਨੇ ਕੀ ਜਵਾਬ ਦਿੱਤਾ? ਅਮੀਰ ਆਦਮੀ ਦੀ ਪਤਨੀ ਬੋਲੀ, ਜਵਾਬ ਤਾਂ ਉਹਨਾਂ ਨੇ ਕੋਈ ਨਹੀਂ ਦਿੱਤਾ, ਪਰ ਜਦੋਂ ਅਸੀਂ ਇਹ ਸਵਾਲ ਪੁੱਛਿਆ ਤਾਂ ਸਾਧੂ ਬੇਹੋਸ਼ ਹੋ ਕੇ ਡਿੱਗ ਗਿਆ, ਪਰ ਜਵਾਬ ਕੋਈ ਨਹੀਂ ਦਿੱਤਾ। ਕੋਇਲ ਬੋਲੀ, ਕੋਈ ਗੱਲ ਨਹੀਂ, ਤੁਸੀਂ ਫੇਰ ਕਦੇ ਪੁੱਛ ਲਿਓ। ਰਾਤ ਹੋ ਗਈ ਤੇ ਅਮੀਰ ਆਦਮੀ ਤੇ ਉਸ ਦੀ ਪਤਨੀ ਰਾਤ ਹੋਣ ਤੋਂ ਬਾਅਦ ਸਵੇਰੇ ਜਦੋਂ ਉੱਠੇ ਤਾਂ ਉਹਨਾਂ ਨੇ ਕੀ ਦੇਖਿਆ, ਕੋਇਲ ਬੇਹੋਸ਼ ਹੋਈ ਪਈ ਹੈ ਤੇ ਪਿੰਜਰੇ ਵਿੱਚ ਡਿੱਗੀ ਪਈ ਹੈ। ਅਮੀਰ ਆਦਮੀ ਨੇ ਸੋਚਿਆ, ਇਹ ਕੀ ਭਾਣਾ ਵਰਤ ਗਿਆ। ਉਹਨਾਂ ਨੇ ਉਸ ਤੇ ਪਾਣੀ ਦੇ ਛਿੱਟੇ ਮਾਰੇ, ਪਰ ਉਹ ਨਹੀਂ ਉੱਠੀ। ਅਮੀਰ ਆਦਮੀ ਦੀ ਪਤਨੀ ਨੇ ਪਿੰਜਰਾ ਜਦੋਂ ਖੋਲ੍ਹਿਆ ਤਾਂ ਕੋਇਲ ਉੱਡ ਗਈ। ਅਮੀਰ ਆਦਮੀ ਦੀ ਪਤਨੀ ਤੇ ਅਮੀਰ ਆਦਮੀ ਬੜਾ ਪਰੇਸ਼ਾਨ ਹੋਏ ਤੇ ਵਾਪਸ ਉਸ ਸਾਧੂ ਮਹਾਤਮਾ ਕੋਲ ਗਏ ਤੇ ਉਹਨਾਂ ਨੂੰ ਸਾਰੀ ਗੱਲ ਦੱਸੀ। ਇਸ ਤਰ੍ਹਾਂ ਸਵੇਰੇ ਸਾਡੀ ਕੋਇਲ ਪਿੰਜਰੇ ਵਿੱਚ ਬੇਹੋਸ਼ ਹੋ ਕੇ ਪਈ ਹੋਈ ਸੀ, ਜਦੋਂ ਅਸੀਂ ਪਿੰਜਰਾ ਖੋਲ੍ਹਿਆ ਤਾਂ ਚੁੱਪਚਾਪ ਉਹ ਉੱਡ ਗਈ, ਇਹ ਕੀ ਗੱਲ ਹੋਈ?
ਉਹਨਾਂ ਦੀਆਂ ਇਹ ਗੱਲਾਂ ਸੁਣ ਕੇ ਸਾਧੂ ਮਹਾਤਮਾ ਹੱਸ ਪਿਆ ਤੇ ਕਹਿਣ ਲੱਗਾ, ਤੁਹਾਨੂੰ ਇੰਨਾ ਚਿਰ ਹੋ ਗਿਆ ਮੇਰੇ ਕੋਲ ਆਉਂਦਿਆਂ ਨੂੰ, ਤੁਸੀਂ ਮੇਰੇ ਕੋਲ ਰੋਜ਼ ਸਤਸੰਗ ਸੁਣਦੇ ਹੋ, ਪਰ ਉਸ 'ਤੇ ਅਮਲ ਤੁਸੀਂ ਨਹੀਂ ਕਰਦੇ। ਇਹ ਤੁਹਾਡੇ ਸਵਾਲ ਦਾ ਜਵਾਬ ਸੀ। ਤੁਸੀਂ ਮੈਨੂੰ ਪੁੱਛਿਆ ਸੀ ਕੋਇਲ ਕਦੋਂ ਆਜ਼ਾਦ ਹੋਵੇਗੀ, ਤਾਂ ਮੈਂ ਬੇਹੋਸ਼ ਹੋ ਗਿਆ ਸੀ। ਤੁਸੀਂ ਇਸ ਗੱਲ ਨੂੰ ਨਹੀਂ ਸਮਝੇ, ਪਰ ਉਹ ਭੋਲੀ ਕੋਇਲ ਸਾਰਾ ਕੁਝ ਸਮਝ ਗਈ, ਤੁਹਾਡੇ ਨਾਲੋਂ ਉਹ ਸਿਆਣੀ ਹੈ। ਤੁਸੀਂ ਲੋਕ ਸੋਚਦੇ ਹੋ ਕਿ ਸਤਸੰਗ ਤੇ ਆ ਕੇ ਸਾਡੇ ਪਾਪ ਧੁਲ ਜਾਣਗੇ, ਪਰ ਉਹਨਾਂ ਚੀਜ਼ਾਂ ਤੇ ਅਮਲ ਨਹੀਂ ਕਰਦੇ। ਤੁਸੀਂ ਇੱਥੋਂ ਸੁਣ ਕੇ ਤੇ ਇੱਥੇ ਹੀ ਇਹ ਚੀਜ਼ਾਂ ਛੱਡ ਦਿੰਦੇ ਹੋ, ਪਰ ਉਹ ਕੋਇਲ ਇੱਕ ਮਿੰਟ ਵਿੱਚ ਮੇਰੀ ਸਾਰੀ ਗੱਲ ਸਮਝ ਗਈ। ਤੇ ਸਾਧੂ ਮਹਾਤਮਾ ਦੀਆਂ ਇਹ ਗੱਲਾਂ ਸੁਣ ਕੇ ਅਮੀਰ ਆਦਮੀ ਤੇ ਉਸ ਦੀ ਪਤਨੀ ਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋਇਆ ਕਿ ਕਿਵੇਂ ਉਹ ਇੱਥੇ ਰੋਜ਼ ਆ ਕੇ ਭਜਨ ਸੁਣਦੇ ਸੀ, ਪਰ ਉਹਨਾਂ ਤੇ ਕੋਈ ਅਮਲ ਨਹੀਂ ਕੀਤਾ। ਸੋ ਦੋਸਤੋ, ਤੁਹਾਨੂੰ ਇਸ ਕਹਾਣੀ ਤੋਂ ਜੇਕਰ ਕੁਝ ਸਿੱਖਣ ਨੂੰ ਮਿਲਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਧੰਨਵਾਦ ਜੀ।